ਚਾਹੀਦਾ ਵਾ, ਚੱਲਣਾ ਚਾਹੀਦਾ, ਨਿਰਬੁੱਧਾਂ ਵਾਂਗੂ ਨਹੀਂ। ਕਈ ਲੋਕ ਨਿਰਬੁੱਧਾ ਕੋ ਨਹੀਂ ਕਰਦਾ ਵਿਆਹ, ਵਾਧੂ ਕੁੜੀਆਂ, ਮੁੜ ਕੇ ਵਾਧੂ ਨਹੀਂ ਲੱਭਦੀਆਂ। ਵਾਧੂ ਤੁਹਾਡੇ ਲਈ ਲਈ ਵਾਧੂ ਰੱਖੀਆਂ, ਠੀਕ ਹੈ? ਵਾਧੂ ਕੁੜੀਆਂ, ਵਾਧੂ ਆ, ਕੋਈ ਨਹੀਂ, ਕਰ ਲਾਂਗੇ ਮੁੰਡੇ ਦਾ ਵਿਆਹ। ਮੈਂ ਰੋਂਦੇ ਵੇਖਿਆ ਇਹੋ ਜਿਹੇ ਲੋਕ ਰੋਂਦੇ ਆ ਬਾਅਦ ਚ, ਠੀਕ ਹੈ? ਉਮਰ ਦੇ ਹਿਸਾਬ ਨਾਲ ਕੀ ਕਰੋ? ਸ਼ਾਦੀ ਕਰੋ। ਹਾਲੇਲੂਇਆ। ਅਗਰ ਲੜਕੀ ਅਠਾਰਾਂ ਸਾਲਾਂ ਦੀ ਹੈ ਤਾਂ ਮੁੰਡਾ ਚਲੋ ਚੌਵੀ ਸਾਲਾਂ ਚੱਲਦਾ ਹੈ, ਜ਼ਿਆਦਾ ਨਹੀਂ। ਪਰ ਜਦੋਂ ਤੁਸੀਂ ਜ਼ਿਆਦਾ ਜ਼ਿਆਦਾ ਫਰਕ ਪਾਓਗੇ, ਫਿਰ ਉਹ ਪਰਸਨੈਲਿਟੀ ਘਟਦੀ। ਕਈਆਂ ਦੀ ਹੁਣ ਪਰਸਨੈਲਿਟੀ ਨਹੀਂ ਘਟਦੀ, ਕਈ ਥੋੜੇ ਘਰੋਂ ਸੌਖੇ ਹੁੰਦੇ ਆ, ਠੀਕ ਹੁੰਦੇ ਆ, ਔਰ ਕਈਆਂ ਦੀ ਪਰਸਨੈਲਿਟੀ ਘਟੀ ਹੁੰਦੀ, ਕਈ ਮਰੇ ਹੁੰਦੇ ਇਸ ਲਈ। ਹਾਲੇਲੂਇਆ। ਥੋੜਾ ਜਿਹਾ ਸਮੇਂ ਨੂੰ ਕੀ ਕਰੋ? ਲਾਭਦਾਇਕ ਕਰੋ। ਸਮੇਂ ਦੀ ਕੀ ਕਰੋ? ਇੱਜ਼ਤ ਕਰੋ। ਆਮੀਨ।
ਆਮੀਨ।
ਸਮੇਂ ਦਿਨ ਬੁਰੇ ਆ। ਹੁਣ ਆਪਾਂ ਆਤਮਿਕ ਗੱਲ ਆਉਣੇ ਆ। ਕਹਿੰਦਾ ਦਿਨ ਬੁਰੇ ਆ। ਦਿਨ ਕੀ ਏ? ਬੁਰੇ ਆ। ਸਮੇਂ ਨੂੰ ਕੀ ਕਰੋ? ਲਾਭਦਾਇਕ ਕਰੋ। ਇਸ ਕਾਰਨ ਤੁਸੀਂ ਮੂਰਖ ਨਾ ਹੋਵੋ, ਸਗੋਂ ਇਹ ਸਮਝੋ ਭਈ ਕੀ ਪ੍ਰਭੂ ਦੀ ਕੀ ਇੱਛਾ ਹੈ। ਕਹਿੰਦਾ ਇਸ ਕਰਕੇ ਪਰਮੇਸ਼ਰ ਦੀ ਇੱਛਾ ਕੀ ਹੈ? ਹੁਣ ਪਰਮੇਸ਼ਰ ਦੀ ਇੱਛਾ ਕੀ ਹੈ? ਪਰਮੇਸ਼ਰ ਦੀ ਇੱਛਾ ਇਹ ਆ ਕਿ ਤੁਸੀਂ ਆਤਮਿਕ ਬਣੋ, ਸਰੀਰਕ ਨਹੀਂ, ਆਤਮਿਕ। ਜਦੋਂ ਤੁਸੀਂ ਆਤਮਾ 'ਚ ਬੜ੍ਹਨਾ ਸ਼ੁਰੂ ਹੋ ਜਾਓਗੇ, ਆਤਮਾ 'ਚ ਵਧਦੇ ਜਾਓਗੇ, ਵਧਦੇ ਜਾਓਗੇ, ਵਧਦੇ ਜਾਓਗੇ ਨਾ, ਸਰੀਰਕ ਕਮੀਆਂ, ਸਰੀਰਕ ਪਰੇਸ਼ਾਨੀਆਂ, ਸਰੀਰਕ ਟੈਨਸ਼ਨਾਂ, ਸਰੀਰਕ ਬੋਝ ਆਪਣੇ ਆਪ ਹੀ ਕੀ ਹੋ ਜਾਣਗੇ? ਖਤਮ ਹੋ ਜਾਣਗੇ। ਆਤਮਾ 'ਚ ਵਧੋਗੇ, ਭਗਤੀ 'ਚ ਵਧਦੇ ਜਾਓਗੇ, ਆਰਾਧਨਾ 'ਚ ਵਧਦੇ ਜਾਓਗੇ, ਬੰਦਗੀ 'ਚ ਵਧਦੇ ਜਾਓਗੇ, ਪ੍ਰਾਰਥਨਾ 'ਚ ਵਧਦੇ ਜਾਓਗੇ। ਜੇ ਕੋਈ ਕੰਮ ਕਰਨ ਵਾਲਾ ਤਾਂ ਦੋ ਟਾਈਮ ਕੰਮ ਕਰੇ, ਜੇ ਕੋਈ ਜੌਬ ਕਰਦਾ ਤਾਂ ਤਿੰਨ ਟਾਈਮ ਕੀ ਕਰੇ? ਪ੍ਰਾਰਥਨਾ ਕਰੇ। ਹਾਲੇਲੂਇਆ। ਉਹ ਟਾਈਮ ਤਿੰਨ ਟਾਈਮ ਪਰਮੇਸ਼ਰ ਦੀ ਹਜ਼ੂਰੀ 'ਚ ਬਹਿਣਾ ਚਾਹੀਦਾ ਹੈ। ਤਿੰਨ ਟਾਈਮ ਬੜੇ ਡਰ ਦੇ ਨਾਲ ਪਰਮੇਸ਼ਰ ਨੂੰ ਦੇਣੇ ਚਾਹੀਦੇ ਆ, ਠੀਕ ਹੈ? ਤੋ ਇਹ ਜਿੱਦੀ ਸਰੀਰਕ ਗਰੋਥ ਵੀ ਕਰਦੇ ਹੋ, ਆਤਮਿਕ ਗਰੋਥ ਵੀ ਤੁਹਾਡੀ ਹੋਣੀ ਚਾਹੀਦੀ ਨਾਲ ਦੀ ਨਾਲ। ਅਸੀਂ ਕੀ ਜਾਣਦੇ ਆ? ਸਰੀਰਕ ਗਰੋਥ ਦੇ ਵਿੱਚ ਆਤਮਿਕ ਗਰੋਥ ਕੀ ਦਿੰਦੇ ਆ? ਬੰਦ ਕਰ ਦਿੰਦੇ ਆ। ਉਧਰ ਧਿਆਨ ਹੀ ਨਹੀਂ ਦਿੰਦੇ, ਪ੍ਰਾਰਥਨਾ ਲਈ ਧਿਆਨ ਹੀ ਨਹੀਂ ਦਿੰਦੇ, ਬੰਦਗੀ ਲਈ ਧਿਆਨ ਹੀ ਨਹੀਂ ਦਿੰਦੇ, ਆਰਾਧਨਾ ਲਈ ਧਿਆਨ ਹੀ ਨਹੀਂ ਦਿੰਦੇ। ਉਹ ਕੀ ਜਾਂਦੀ? ਸਾਡੀ ਆਰਾਧਨਾ, ਸਾਡੀ ਬੰਦਗੀ, ਸਾਡੀ ਭਗਤੀ ਕੀ ਹੋ ਜਾਂਦੀ ਏ? ਬੰਦ ਹੋ ਜਾਂਦੀ ਏ। ਤਾਂ ਫਿਰ ਜਦੋਂ ਬੰਦ ਹੋ ਜਾਂਦੀ ਏ, ਫਿਰ ਸ਼ੈਤਾਨ ਕੀ ਕਰਦਾ ਹੈ? ਤੁਹਾਡੇ ਸਰੀਰ ਤੇ ਧੀਰੇ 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 ਜਿਹੜਾ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਤੁਹਾਨੂੰ ਉਹ ਵਸ ਕਰਨਾ ਸ਼ੁਰੂ ਕਰ ਦਿੰਦਾ। ਤੁਹਾਡੇ ਅੰਦਰ ਫਿਰ ਉਹ ਤੁਹਾਡੇ ਮਨ ਨੂੰ, ਤੁਹਾਡੇ ਦਿਲ ਨੂੰ ਚਿੜਚਿੜਾ ਕਰ ਦਿੰਦਾ ਹੈ। ਤੁਹਾਡੇ ਦਿਲਾਂ ਨੂੰ ਚਿੜਚਿੜਾ ਕਰਦਾ ਹੈ। ਤੁਹਾਡੇ ਅੰਦਰ ਕਈ ਕੋਈ ਕੋਈ ਵੀ ਚੀਜ਼ ਪਾ ਸਕਦਾ, ਘਮੰਡ ਪਾ ਸਕਦਾ, ਕਈ ਚੀਜ਼ ਪਾ ਸਕਦਾ, ਜੈਲਸੀ ਪਾ ਸਕਦਾ, ਕਲੇਸ਼ ਪਾ ਸਕਦਾ। ਕੋਈ ਵੀ ਉਹਦਾ ਕੰਮ ਹੈ ਸ਼ੈਤਾਨ ਦਾ, ਆਪਣਾ ਗਿਫਟ ਤੁਹਾਡੇ ਅੰਦਰ ਕੀ ਕਰਦਾ? ਰਿਲੀਜ਼ ਕਰ ਦਿੰਦਾ। ਪਰ ਜਦ ਤੁਸੀਂ ਆਤਮਾ 'ਚ ਵਧਦੇ ਜਾਓਗੇ, ਇਹ ਸਰੀਰਕ ਚੀਜ਼ਾਂ ਕੀ ਜਾਣਗੀਆਂ?